ਤੁਸੀਂ ਵੀ ਜ਼ਿਮੀਂਦਾਰਾਂ ਦੇ ਧੀ ਪੁੱਤ ਹੋ, ਤੁਸੀਂ ਵੀ।
और जो पुलिसकर्मी आए, उन्होंने डल्लेवाल साहब को कपड़े भी नहीं पहनने दिए। वो सिर्फ कुर्ता पहने हुआ था, नीचे उन्होंने पूरा पजामा भी नहीं पहना हुआ था, ऊपर ठंड का जो कपड़े थे वो भी उन्होंने नहीं पहने हुए थे।
ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਬੀਤੀ ਰਾਤ ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਜੀ ਹਾਂ, ਮਰਨ ਵਰਤ ਤੋਂ ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਬੀਤੀ ਰਾਤ ਕਰੀਬ 2-3 ਵਜੇ ਪੁਲਿਸ ਨੇ ਖਨੌਰੀ ਬਾਰਡਰ ਤੋਂ ਹਿਰਾਸਤ ਵਿੱਚ ਲੈ ਲਿਆ, ਜਿਸ ਤੋਂ ਬਾਅਦ ਕਿਸਾਨਾਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਧਰ ਹੁਣ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਡੱਲੇਵਾਲ ਨੂੰ ਹਿਰਾਸਤ ਵਿੱਚ ਲੈਣ ਦੀ ਵਜ੍ਹਾ ਮੀਡੀਆ ਦੇ ਨਾਲ ਸ਼ੇਅਰ ਕੀਤੀ ਹੈ।
ਭਾਰਤੀਆ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਉਹਨਾਂ ਦੇ ਸੀਨੀਅਰ ਨੇਤਾ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਵੱਲੋਂ ਅੱਜ ਕਿਸਾਨੀ ਮੰਗਾਂ ਸੰਬੰਧੀ ਖਨੌਰੀ ਵਿਖੇ ਇੱਕ ਮਰਨ ਵਰਤ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਉਹਦੇ ਵਿੱਚ ਪ੍ਰਸ਼ਾਸਨ ਇਸ ਗੱਲ ਲਈ ਚਿੰਤਤ ਸੀ, ਇੱਕ ਤਾਂ ਉਹਨਾਂ ਦੀ ਏਜ ਕਰਕੇ ਤੇ ਇੱਕ ਉਹਨਾਂ ਦੀ ਸਿਹਤ ਕਰਕੇ, ਕਿਉਂਕਿ ਜਦੋਂ ਕੋਈ ਮਰਨ ਵਰਤ ਦਾ ਐਲਾਨ ਹੁੰਦਾ ਤੇ ਲੋਕਾਂ ਦਾ ਇਕੱਠ ਬਹੁਤ ਜ਼ਿਆਦਾ ਉਹਦੇ ਵਿੱਚ ਹੋ ਜਾਂਦਾ ਤੇ ਇਕੱਠ ਦੇ ਕਾਰਨ ਫਿਰ ਸਮੇਂ ਸਿਰ ਕਈ ਵਾਰੀ ਵਿੱਚੋਂ ਲੋਕ ਵਿਰੋਧ ਕਰਦੇ ਆ ਵੀ ਸਿਹਤ ਸਹੂਲਤ ਜਿਹੜੀ ਹੈ, ਲੋੜੀਂਦੀ ਸਿਹਤ ਸਹੂਲਤ ਹੈ, ਉਹ ਵੀ ਨਹੀਂ ਪਹੁੰਚ ਪਾਉਂਦੀ। ਇਸ ਕਰਕੇ ਅਸੀਂ ਉਹਨਾਂ ਦੇ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ, ਉਹਨਾਂ ਦੀ ਸੀਨੀਅਰਟੀ ਨੂੰ ਧਿਆਨ 'ਚ ਰੱਖਦੇ ਹੋਏ ਤੇ ਉਹ ਸਾਡੇ ਸਾਰਿਆਂ ਲਈ ਸਤਿਕਾਰਯੋਗ ਹੈ, ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਪ੍ਰਸ਼ਾਸਨ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਦਾ ਪ੍ਰੋਪਰਲੀ ਮੈਡੀਕਲ ਚੈੱਕਅਪ ਹੋਣਾ ਜ਼ਰੂਰੀ ਹੈ। ਉਹਨਾਂ ਨੂੰ ਅੱਜ ਅਸੀਂ ਨਾਲ ਲੈ ਕੇ ਡੀਐਮਸੀ ਲੁਧਿਆਣਾ ਵਿਖੇ ਉਹਨਾਂ ਦਾ ਚੈੱਕਅਪ ਕਰਾ ਰਹੇ ਹਾਂ।
ਜਦਕਿ ਦੂਜੇ ਪਾਸੇ ਕਿਸਾਨ ਲੀਡਰ ਅਭਿਮਨਿਊ ਕੋਹਾੜ ਨੇ ਉਹ ਟਰਾਲੀ ਦਿਖਾਈ ਹੈ, ਜਿੱਥੋਂ ਕਿ ਪੁਲਿਸ ਵੱਲੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ। ਅਭਿਮਨਿਊ ਕੋਹਾੜ ਨੇ ਦਾਅਵਾ ਕੀਤਾ ਹੈ ਕਿ ਪੁਲਿਸ ਨੇ ਟਰਾਲੀ ਦੀ ਤੋੜ ਭੰਨ ਕੀਤੀ ਹੈ ਅਤੇ ਡੱਲੇਵਾਲ ਨੂੰ ਧੱਕੇ ਦੇ ਨਾਲ ਕਿਡਨੈਪ ਕਰਨ ਵਾਂਗੂ ਗ੍ਰਿਫਤਾਰ ਕੀਤਾ ਗਿਆ ਹੈ। ਕਿਸਾਨ ਲੀਡਰ ਅਭਿਮਨਿਊ ਕੋਹਾੜ ਨੇ ਦੋਸ਼ ਲਾਇਆ ਕਿ ਪੁਲਿਸ ਡੱਲੇਵਾਲ ਨੂੰ ਸਿਰਫ ਕੁੜਤੇ ਵਿੱਚ ਹੀ ਚੁੱਕ ਕੇ ਲੈ ਗਈ। ਇੰਨੀ ਠੰਡ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਪਜਾਮਾ ਅਤੇ ਗਰਮ ਕੱਪੜੇ ਤੱਕ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਪੁਲਿਸ ਐਕਸ਼ਨ ਵੇਲੇ ਡੱਲੇਵਾਲ ਨਾਲ ਮੌਜੂਦ ਕਿਸਾਨ ਆਗੂ ਅਭਿਮਨਿਊ ਕੋਹਾੜ ਦਾ ਕਹਿਣਾ ਹੈ ਕਿ ਜਦੋਂ ਡੱਲੇਵਾਲ ਰਾਤ ਨੂੰ ਆਰਾਮ ਕਰ ਰਹੇ ਸੀ ਤਾਂ ਦੋਵਾਂ ਪਾਸਿਆਂ ਤੋਂ ਪੁਲਿਸ ਨੇ ਆ ਕੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਜਦੋਂ ਡੱਲੇਵਾਲ ਨੂੰ ਚੁੱਕਿਆ ਗਿਆ ਤਾਂ ਉਹਨਾਂ ਨੇ ਕੁੜਤਾ ਅਤੇ ਕਛਹਿਰਾ ਪਾਇਆ ਹੋਇਆ ਸੀ, ਪਰ ਇੰਨੀ ਠੰਡ ਹੋਣ ਦੇ ਬਾਵਜੂਦ ਵੀ 68 ਸਾਲਾ ਡੱਲੇਵਾਲ ਨੂੰ ਮੋਟੇ ਕੱਪੜੇ ਤੱਕ ਪਹਿਨਣ ਦੀ ਇਜਾਜ਼ਤ ਪੁਲਿਸ ਵੱਲੋਂ ਨਹੀਂ ਦਿੱਤੀ ਗਈ।
साथियों, यही वो तंबू है जिसमें से रात को लगभग 2:45 बजे के आसपास किसान नेता सरदार जगजीत सिंह डल्लेवाल जी को पुलिस द्वारा गिरफ्तार किया गया। क्रूरता की सभी हदें पार करते हुए जब वो यहाँ पे रेस्ट कर रहे थे तो उस समय उनको सैकड़ों की संख्या में पुलिसकर्मी आए, उधर से भी आए और इधर से भी पुलिसकर्मी आते हुए पूरा घेरा डाल लिया। और आप अगर देखोगे तो ये उन्होंने क्या जो हथियार था पुलिसकर्मियों के पास, उसका इस्तेमाल करके इसको तोड़ा है और अंदर भी दूसरी तरफ से उन्होंने वहां पे भी इसको अंदर से भी दूसरी साइड से भी इसको तोड़ने की कोशिश करी है। और सबसे महत्वपूर्ण बात यह है कि ये सरकार अक्सर ये कहती है, केंद्र सरकार, राज्य सरकारें, कि भाई किसान ट्रैक्टर ट्रॉली लेके दिल्ली जाना चाह रहे हैं, हमें ट्रैक्टर ट्रॉलियों से दिक्कत है। आज ना तो ट्रैक्टर ट्रॉलियों के साथ दिल्ली जाने की बात थी और ना अभी 26 तारीख को वैसे भी पैदल दिल्ली जाने की बात थी। अभी तो सिर्फ इतना कार्यक्रम था कि 26 तारीख को शांतिपूर्ण तरीके से सरदार जगजीत सिंह डल्लेवाल जी आमरण अनशन पे बैठेंगे, लेकिन उनके ऊपर भी इस तरीके की क्रूरता करी गई। लगभग रात को 11:30 बजे हमारी यहाँ पे चर्चा हो रही थी, मीटिंग चल रही थी डल्लेवाल साहब के साथ। उसके बाद ये तय किया कि भाई रात बहुत हो गई है, डल्लेवाल साहब आप रेस्ट कर लीजिए। तो उसके बाद वो अपने तंबू में आए थे और जो पुलिसकर्मी आए उन्होंने डल्लेवाल साहब को कपड़े भी नहीं पहनने दिए। वो सिर्फ कुर्ता पहने हुआ था, नीचे उन्होंने पूरा पजामा भी नहीं पहना हुआ था, ऊपर ठंड का जो कपड़े थे वो भी उन्होंने नहीं पहने हुए थे। तो एक 68 साल के बुजुर्ग आदमी को इतने ठंड के मौसम में उनके सारे कपड़े, जूते पहने बगैर ही उनको इस तरीके से लेके जाया गया जैसे वो कोई आतंकवादी हो, जैसे वो कोई उग्रवादी हो या कोई बड़े अपराधी हो। इस तरीके का व्यवहार देश के अन्नदाता और देश के सबसे बड़े किसान नेता के साथ पुलिस द्वारा किया गया है। और सबसे लेकिन जरूरी बात सभी ये है कि जितना मैं सरदार जगजीत सिंह डल्लेवाल जी को जानता हूं, वो मजबूत इरादों के ईमानदार किसान नेता हैं और वो झुकने वाले नहीं हैं। पहले भी इस तरीके से जब उन्होंने 2018-19 में एक बार अनशन किया था तो प्रशासन ने जोर जबरदस्ती करने का प्रयास किया था, तो उन्होंने उस समय अन्न के साथ साथ पानी भी पीना छोड़ दिया था। तो जितना मैं उनको जानता हूं, सरदार जगजीत सिंह डल्लेवाल जी बहुत सख्त स्टैंड लेंगे और वो पुलिस कस्टडी में जेल के अंदर भी आमरण अनशन वो अपना निश्चित तौर पे करेंगे। तो इसलिए तमाम साथियों से भी हमारा ये निवेदन है, तमाम किसानों से निवेदन है, पंजाब, हरियाणा, राजस्थान के किसानों से, पहले से तय कार्यक्रम के अनुसार आप अधिक से अधिक संख्या में आप खनौरी बॉर्डर पे पहुंचिए। और हम पहले भी ऐलान कर चुके हैं कि अगर हमारे एक किसान नेता को कुछ होता है तो उसके बाद अगले किसान नेता हमारे आमरण अनशन पे बैठेंगे। तो अभी दोनों फोरम मीटिंग करके बहुत जल्द आगामी रणनीति का ऐलान कर देंगे। और तमाम किसानों से हमारी एक विशेष विनती है, शांति जरूर बना के रखें, धैर्य और अनुशासन में रह के हमें ये आंदोलन जीतना है, हमें ये मोर्चा जीतना है। और जैसे ही दोनों फोरम अपना ऐलान आगे करेंगे, उसको हमें मजबूती से पूरे तरीके से उसको हमें पालन करना है।
ਦੂਜੇ ਪਾਸੇ ਕਿਸਾਨ ਆਗੂ ਡੱਲੇਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵੱਡੀ ਗਿਣਤੀ ਵਿੱਚ ਕਿਸਾਨ ਖਨੌਰੀ ਬਾਰਡਰ ਤੇ ਪਹੁੰਚਣਾ ਸ਼ੁਰੂ ਹੋ ਗਏ ਨੇ, ਪਰ ਦੂਜੇ ਪਾਸੇ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਉਹਨਾਂ ਨੂੰ ਖਨੌਰੀ ਬਾਰਡਰ ਪਹੁੰਚਣ ਤੋਂ ਰੋਕ ਰਹੀ ਹੈ। ਕਿਸਾਨਾਂ ਨੇ ਤਸਵੀਰਾਂ ਮੀਡੀਆ ਨਾਲ ਸ਼ੇਅਰ ਕੀਤੀਆਂ ਨੇ, ਜਿਸ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਮੁਲਾਜ਼ਮ ਕਿਸਾਨਾਂ ਨਾਲ ਬਹਿਸਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਖਨੌਰੀ ਬਾਰਡਰ ਪਹੁੰਚਣ ਨਹੀਂ ਦਿੱਤਾ ਜਾ ਰਿਹਾ।
ਤੁਸੀਂ ਵੀ ਜ਼ਿਮੀਂਦਾਰਾਂ ਦੇ ਧੀ ਪੁੱਤ ਹੋ ਤੁਸੀਂ ਵੀ। ਬੋਲਦੇ ਯਾਰ, ਗਲਤ ਹੈ ਯਾਰ ਇਹ ਗੱਲ।
ਤਾਂ ਦੱਸ ਦਈਏ ਕਿ ਕਿਸਾਨ ਆਗੂ ਡੱਲੇਵਾਲ ਵੱਲੋਂ ਅੱਜ ਖਨੌਰੀ ਬਾਰਡਰ ਤੇ ਆਪਣਾ ਮਰਨ ਵਰਤ ਸ਼ੁਰੂ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਬੀਤੀ ਰਾਤ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਅਤੇ ਦਿਨ ਚੜ੍ਹਨ ਤੋਂ ਪਹਿਲਾਂ ਹੀ ਕਿਸਾਨ ਆਗੂ ਡੱਲੇਵਾਲ ਨੂੰ ਹਿਰਾਸਤ ਵਿੱਚ ਲੈ ਲਿਆ। ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਰੱਖਿਆ ਗਿਆ ਹੈ। ਹਾਲਾਂਕਿ ਫਿਲਹਾਲ ਉਹ ਕਿਸ ਸਥਿਤੀ ਵਿੱਚ ਹਨ, ਇਸ ਬਾਰੇ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਅਤੇ ਨਾ ਹੀ ਮੀਡੀਆ ਨੂੰ ਉਹਨਾਂ ਤੱਕ ਪਹੁੰਚਣ ਦੀ ਇਜਾਜ਼ਤ ਦਿੱਤੀ ਗਈ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਅਜਿਹਾ ਕੀਤਾ ਗਿਆ ਹੈ। Bureau report, Central Punjab TV.